ਧੜੇ ਦੇ ਵੱਲੋਂ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਵੱਡਾ ਦਾਅਵਾ ਕੀਤਾ ਗਿਆ ਕਿ ਜਥੇਦਾਰ ਸਾਹਿਬ ਨੇ ਦੱਸਿਆ ਕਿ ਪਹਿਲਾਂ ਤਿੰਨ ਦਿਨ ਦਾ ਸਮਾਂ ਅਕਾਲੀ ਦਲ ਦੇ ਵੱਲੋਂ ਲਿਆ ਗਿਆ ਸੀ ਜੋ ਹੁਕਮਾਂ ਦੀ ਪਾਲਣਾ ਕਰਨ ਲਈ, ਉਸ ਤੋਂ ਬਾਅਦ ਵੀਹ ਦਿਨ ਦਾ ਸਮਾਂ ਲਿਆ ਗਿਆ ਜੋ ਤੇਈ ਦਸੰਬਰ ਨੂੰ ਕੰਪਲੀਟ ਹੋ ਚੁੱਕਿਆ ਹੈ, ਪਰ ਉਸ ਤੋਂ ਬਾਅਦ ਕੋਈ ਸਮਾਂ ਨਹੀਂ ਲਿਆ ਗਿਆ। ਤਾਂ ਬਾਗੀ ਧੜਾ ਹੈ ਜੋ ਅਕਾਲੀ ਦਲ ਦਾ, ਉਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਦੱਸ ਦਈਏ ਕਿ ਬੀਤੇ ਕੱਲ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਬਾਗੀ ਧੜੇ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ, ਜਿਸ ਦੇ ਵਿੱਚ ਹੁਣ ਬਾਗੀ ਧੜੇ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਹੁਕਮਾਂ ਦੀ ਪਾਲਣਾ ਨਹੀਂ ਹੋ ਰਹੀ। ਦਰਅਸਲ ਅਸਤੀਫਿਆਂ ਦੀ ਪ੍ਰਵਾਨਗੀ ਲਈ ਅਕਾਲੀ ਦਲ ਨੂੰ ਪਹਿਲਾਂ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ ਅਤੇ ਮੁੜ ਅਰਜ਼ੋਈ ਤੋਂ ਬਾਅਦ ਵੀਹ ਦਿਨ ਦਾ ਹੋਰ ਸਮਾਂ ਦਿੱਤਾ ਗਿਆ। ਜਥੇਦਾਰ ਸਾਹਿਬ ਨੇ ਕਿਹਾ ਕਿ ਤੇਈ ਦਸੰਬਰ ਤੱਕ ਹੁਕਮਾਂ ਦੀ ਪਾਲਣਾ ਹੋਣੀ ਚਾਹੀਦੀ ਸੀ, ਪਰ ਤੇਈ ਦਸੰਬਰ ਤੋਂ ਬਾਅਦ ਨਾ ਤਾਂ ਸਮਾਂ ਮੰਗਿਆ ਗਿਆ ਤੇ ਨਾ ਦਿੱਤਾ ਗਿਆ। ਜਥੇਦਾਰ ਨੇ ਇਸ ਨੂੰ ਦੱਸਿਆ ਕਿ ਸਿੱਧੇ ਰੂਪ ਦੇ ਵਿੱਚ ਇਸ ਦੀ ਉਲੰਘਣਾ ਹੈ। ਦੱਸ ਦਈਏ ਕਿ ਅਕਾਲੀ ਦਲ ਦੇ ਬਾਗੀ ਧੜੇ ਨਾਲ ਸੰਬੰਧਿਤ ਐਸਜੀਪੀਸੀ ਮੈਂਬਰਾਂ ਨੇ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਸੀ ਤੇ ਅਕਾਲੀ ਦਲ ਦੀ ਲੀਡਰਸ਼ਿਪ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀ। ਮੁਲਾਕਾਤ ਤੋਂ ਬਾਅਦ ਬਾਗੀ ਧੜੇ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਜਸਵੰਤ ਸਿੰਘ ਪੁੜੈਨ, ਪਰਮਜੀਤ ਸਿੰਘ ਰਾਏਪੁਰ, ਭਾਈ ਮਨਜੀਤ ਸਿੰਘ, ਕਰਨੈਲ ਸਿੰਘ ਪੰਜੋਲੀ, ਸਤਵਿੰਦਰ ਸਿੰਘ ਟੌਹੜਾ ਤੇ ਹੋਰਨਾਂ ਦੇ ਵੱਲੋਂ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਬਾਗੀ ਧੜੇ ਦਾ ਇਹ ਦਾਅਵਾ ਏ। ਦੱਸ ਦਈਏ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੁਝ ਫੈਸਲੇ ਲਏ ਗਏ ਸਨ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਜੋ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਅਸਤੀਫੇ ਦਿੱਤੇ ਗਏ ਨੇ, ਉਹਨਾਂ ਅਸਤੀਫਿਆਂ ਨੂੰ ਤਿੰਨ ਦਿਨ ਦੇ ਵਿੱਚ ਪ੍ਰਵਾਨ ਕੀਤਾ ਜਾਵੇ। ਹਾਲਾਂਕਿ ਬਾਅਦ ਦੇ ਵਿੱਚ ਅਕਾਲੀ ਦਲ ਨੇ ਤਿੰਨ ਦਿਨ ਤੋਂ ਬਾਅਦ ਵੀਹ ਦਿਨ ਦਾ ਸਮਾਂ ਹੋਰ ਲੈ ਲਿਆ ਸੀ, ਪਰ ਹੁਣ ਜੋ ਬਾਗੀ ਧੜਾ ਦਾਅਵਾ ਕਰ ਰਿਹਾ ਹੈ ਕਿ ਮੈਂਬਰ ਸਹਿਬਾਨਾਂ ਨੇ ਇਸ ਵੇਲੇ ਦੱਸਿਆ ਕਿ ਗਿਆਨੀ ਰਘਬੀਰ ਸਿੰਘ ਨੇ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਹੁਕਮਨਾਮੇ ਦੇ ਮੁਤਾਬਕ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ ਤੇ ਮੁੜ ਅਰਜ਼ੋਈ ਤੋਂ ਬਾਅਦ ਵੀਹ ਦਿਨ ਦਾ ਵਾਧੂ ਸਮਾਂ ਦਿੱਤਾ ਗਿਆ, ਜਿਸ ਦੀ ਮਿਆਦ ਤੇਈ ਦਸੰਬਰ ਨੂੰ ਪੂਰੀ ਹੋ ਚੁੱਕੀ ਹੈ ਤੇ ਤੇਈ ਦਸੰਬਰ ਤੋਂ ਬਾਅਦ ਨਾ ਤਾਂ ਲਿਖਤੀ ਤੇ ਨਾ ਹੀ ਜ਼ੁਬਾਨੀ ਰੂਪ ਵਿੱਚ ਸਮਾਂ ਮੰਗਿਆ ਗਿਆ ਤੇ ਨਾ ਹੀ ਦਿੱਤਾ ਗਿਆ। ਇਸ ਕਰਕੇ ਜਾਰੀ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਗਈ, ਜਿਹੜੀ ਕਿ ਸਿੱਧੇ ਰੂਪ ਦੇ ਵਿੱਚ ਉਲੰਘਣਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਕੀ ਕਹਿ ਰਿਹਾ ਉਹ ਦੇਖਣਾ ਹੋਏਗਾ, ਪਰ ਬਾਗੀ ਧੜੇ ਦੇ ਵੱਲੋਂ ਇਹ ਦਾਅਵਾ ਜ਼ਰੂਰ ਕਰ ਦਿੱਤਾ ਗਿਆ ਏ ਕਿ ਜੋ ਤਿੰਨ ਦਿਨ ਦੇ ਵਿੱਚ ਵਿੱਚ ਸਮਾਂ ਦਿੱਤਾ ਗਿਆ ਸੀ, ਤਿੰਨ ਦਿਨ ਤੋਂ ਫਿਰ ਸਮਾਂ ਵਧਾਇਆ ਗਿਆ ਅਕਾਲੀ ਦਲ ਦੀ ਅਰਜ਼ੋਈ ਤੋਂ ਬਾਅਦ, ਅਤੇ ਵੀਹ ਦਿਨ ਦਾ ਸਮਾਂ ਦਿੱਤਾ ਗਿਆ, ਜਿਸ ਦੀ ਮਿਆਦ ਤੇਈ ਦਸੰਬਰ ਨੂੰ ਪੂਰੀ ਹੋ ਚੁੱਕੀ ਹੈ ਤੇ ਹੁਣ ਤਿੰਨ ਜਨਵਰੀ ਹੈ। ਕਰੀਬ ਦੀ ਕਰੀਬ ਦਸ ਦਿਨ ਤੇਈ ਦਸੰਬਰ ਤੋਂ ਤਿੰਨ ਜਨਵਰੀ ਤੱਕ ਹੋਰ ਉੱਪਰ ਹੋ ਗਏ ਨੇ। ਹਾਲੇ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਗਈ, ਭਾਵ ਕਿ ਜਿਹੜੇ ਫੈਸਲੇ ਫਸੀਲ ਤੋਂ ਦੋ ਦਸੰਬਰ ਨੂੰ ਲਾਗੂ ਕਰਨ ਲਈ ਕਿਹਾ ਗਿਆ ਸੀ, ਉਹਨਾਂ ਫੈਸਲਿਆਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਤਾਂ ਕੀ ਅਕਾਲੀ ਦਲ ਇਸ ਵੇਲੇ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਿਹਾ? ਸਵਾਲ ਇਹੀ ਹੈ। ਬਾਗੀ ਧੜੇ ਦੇ ਵੱਲੋਂ ਇਹ ਵਾਰ-ਵਾਰ ਦਾਅਵਾ ਕੀਤਾ ਜਾ ਰਿਹਾ। ਇਸੇ ਕਰਕੇ ਬਾਗੀ ਧੜੇ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਇੱਕ ਵਫਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਅਕਾਲੀ ਦਲ ਦੇ ਆਗੂਆਂ ਖਿਲਾਫ ਕਾਰਵਾਈ ਕੀਤੀ ਜਾਵੇ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਗਿਆ ਸੀ। ਇਹਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਬਾਰੇ ਜੋ ਕਮੇਟੀ ਬਣਾਈ ਗਈ ਹੈ ਅੰਤਰਿਮ ਕਮੇਟੀ ਦੇ ਵੱਲੋਂ, ਉਹ ਵੀ ਭੰਗ ਕੀਤੀ ਜਾਵੇ। ਤੇ ਇਹ ਵੀ ਕਿਹਾ ਗਿਆ ਸੀ ਐਸਜੀਪੀਸੀ ਮੈਂਬਰਾਂ ਨੇ ਸਾਂਝੇ ਤੌਰ ਤੇ ਤੇ ਹੁਕਮਨਾਮੇ ਦੀ ਉਲੰਘਣਾ ਕਰਨ ਵਾਲੀ ਲੀਡਰਸ਼ਿਪ ਖਿਲਾਫ ਕਾਰਵਾਈ ਕੀਤੀ ਜਾਵੇ। ਤਾਂ ਸਾਂਝਾ ਵਫਦ ਸ਼੍ਰੋਮਣੀ ਕਮੇਟੀ ਦਾ, ਹਾਲਾਂਕਿ ਇਹ ਅਕਾਲੀ ਦਲ ਦੇ ਬਾਗੀ ਧੜੇ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਦੋ ਦਸੰਬਰ ਨੂੰ ਜੋ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਉਸ ਦੀ ਉਲੰਘਣਾ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਅੰਤਰਿੰਗ ਜੋ ਕਮੇਟੀ ਹੈ ਉਸ ਦੇ ਜੋ ਮੈਂਬਰ ਨੇ ਜਸਵੰਤ ਸਿੰਘ ਪੁੜੈਨ ਨੇ, ਪਰਮਜੀਤ ਸਿੰਘ ਰਾਏਪੁਰ ਤੇ ਐਸਜੀਪੀਸੀ ਮੈਂਬਰ ਨੇ ਮਨਜੀਤ ਸਿੰਘ, ਕਰਨੈਲ ਸਿੰਘ ਪੰਜੋਲੀ, ਸਤਵਿੰਦਰ ਸਿੰਘ ਟੌਹੜਾ, ਮਹਿੰਦਰ ਸਿੰਘ ਹੁਸੈਨਪੁਰ, ਕੁਲਦੀਪ ਕੌਰ ਟੌਹੜਾ, ਰਾਮਪਾਲ ਸਿੰਘ ਬੈਣੀਵਾਲ, ਇਹ ਸਾਂਝੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਸੀ। ਪਰ ਹੁਣ ਵੱਡਾ ਸਵਾਲ ਇਹੀ ਹੈ ਕਿ ਕੀ ਅਕਾਲੀ ਦਲ ਹੁਕਮਨਾਮੇ ਦੀ ਉਲੰਘਣਾ ਕਰ ਰਿਹਾ ਹੈ? ਕੀ ਅਕਾਲੀ ਦਲ ਉਸ ਹੁਕਮਨਾਮੇ ਨੂੰ ਪ੍ਰਵਾਨ ਨਹੀਂ ਕਰ ਰਿਹਾ ਜੋ ਦੋ ਦਸੰਬਰ ਨੂੰ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਲਾਗੂ ਹੋਇਆ ਸੀ? ਕੀ ਅਕਾਲੀ ਦਲ ਦੇ ਵੱਲੋਂ ਹੋਰ ਸਮਾਂ ਨਹੀਂ ਲਿਆ ਗਿਆ? ਦੋ ਦਸੰਬਰ ਤੋਂ ਬਾਅਦ ਪਹਿਲਾਂ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ, ਫਿਰ ਵੀਹ ਦਿਨ ਦਾ ਸਮਾਂ ਹੋਰ ਵਧਾ ਦਿੱਤਾ ਗਿਆ, ਜੋ ਤੇਈ ਦਸੰਬਰ, ਜਿਸ ਦੀ ਮਿਆਦ ਤੇਈ ਦਸੰਬਰ ਨੂੰ ਸਮਾਪਤ ਹੋ ਗਈ, ਕੀ ਉਸ ਤੋਂ ਬਾਅਦ ਤੇਈ ਦਸੰਬਰ ਤੋਂ ਬਾਅਦ ਸਮਾਂ ਨਹੀਂ ਲਿਆ ਗਿਆ? ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਹੋਰ ਡਿਵੈਲਪਮੈਂਟ ਹੋਈ, ਜਦੋਂ ਮਾਛੀਵਾੜਾ ਸਾਹਿਬ ਦੇ ਵਿੱਚ ਅਕਾਲੀ ਦਲ ਦੇ ਕੁਝ ਆਗੂ, ਜਿਸ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਪਰਮਜੀਤ ਸਿੰਘ ਸਰਨਾ, ਬਲਵਿੰਦਰ ਸਿੰਘ ਭੂੰਦੜ ਵੀ ਮੌਜੂਦ ਸੀ, ਉਹ ਮਾਛੀਵਾੜੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਤੇ ਜਿਸ ਦੇ ਵਿੱਚ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਤੋਂ ਬਾਅਦ ਅਕਾਲੀ ਦਲ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਪੰਦਰਵਾੜੇ ਚੱਲ ਰਹੇ ਨੇ, ਸ਼ਹਾਦਤਾਂ ਦੇ ਦਿਨ ਨੇ ਤੇ ਉਸ ਤੋਂ ਬਾਅਦ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਵਾਂਗੇ, ਪਰ ਨਾ ਹੀ ਹਾਲੇ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਗਈ। ਦੂਜੇ ਪਾਸੇ ਜੋ ਬਾਗੀਆਂ ਦੇ ਵੱਲੋਂ ਹੁਣ ਇਹ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਨੂੰ ਦੱਸਿਆ ਏ ਕਿ ਅਕਾਲੀ ਦਲ ਨੇ ਵੀਹ ਦਿਨ ਦਾ ਸਮਾਂ ਤਾਂ ਜ਼ਰੂਰ ਲਿਆ ਸੀ, ਪਰ ਉਸ ਤੋਂ ਬਾਅਦ ਨਾ ਸਮਾਂ ਮੰਗਿਆ ਗਿਆ ਨਾ ਲਿਆ ਗਿਆ। ਇਹ ਬਹੁਤ ਵੱਡੀ ਸਟੇਟਮੈਂਟ ਆਪਣੇ ਆਪ ਦੇ ਵਿੱਚ, ਕਿਉਂਕਿ ਜੇ ਸਮਾਂ ਮੰਗਿਆ ਨਹੀਂ ਗਿਆ ਤੇ ਜੇ ਸਮਾਂ ਦਿੱਤਾ ਨਹੀਂ ਗਿਆ ਤਾਂ ਆਖਿਰਕਾਰ ਫਿਰ ਸਮਾਂ ਕਿਉਂ ਲੰਘਾਇਆ ਜਾ ਰਿਹਾ ਹੈ? ਬਾਗੀ ਧੜਾ ਵੀ ਇਹੀ ਸਵਾਲ ਕਰ ਰਿਹਾ ਹੈ। ਦਰਅਸਲ ਤੁਹਾਨੂੰ ਦੱਸਦੇ ਹਾਂ ਕਿ ਜੋ ਬਾਗੀ ਧੜੇ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਸਿੰਘ ਸਾਹਿਬਾਨ ਨੂੰ ਜਦੋਂ ਅਸੀਂ ਮਿਲੇ ਤਾਂ ਉਹਨਾਂ ਨੇ ਦੱਸਿਆ ਕਿ ਅਕਾਲੀ ਦਲ ਨੂੰ ਪਹਿਲਾਂ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਜੋ ਹੁਕਮਨਾਮਾ ਜਾਰੀ ਹੋਇਆ, ਜਿਸ ਦੇ ਵਿੱਚ ਅਸਤੀਫੇ ਪ੍ਰਵਾਨ ਕਰਨਾ, ਜਿਸ ਦੇ ਵਿੱਚ ਸੱਤ ਮੈਂਬਰੀ ਕਮੇਟੀ ਦੀ ਮੀਟਿੰਗਾਂ ਦਾ ਹੋਣਾ, ਭਰਤੀ ਮੁਹਿੰਮ ਦਾ ਸ਼ੁਰੂ ਹੋਣਾ, ਇਸ ਤਰ੍ਹਾਂ ਦੇ ਫੈਸਲੇ ਲਏ ਗਏ ਸੀ ਤੇ ਉਸ ਦੇ ਵਿੱਚ ਤੇਈ ਦਸੰਬਰ ਤੱਕ ਇਹ ਸਾਰੀ ਮਿਆਦ ਪੂਰੀ ਹੋ ਚੁੱਕੀ ਹੈ, ਕਿਉਂਕਿ ਦੋ ਦਸੰਬਰ ਨੂੰ ਇਹ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਵੀਹ ਦਿਨ ਦਾ ਸਮਾਂ ਹੋਰ ਲੈ ਲਿਆ ਗਿਆ, ਜੋ ਤੇਈ ਦਸੰਬਰ ਨੂੰ ਇਹ ਮਿਆਦ ਪੂਰੀ ਹੋ ਚੁੱਕੀ ਹੈ ਤੇ ਤੇਈ ਦਸੰਬਰ ਤੋਂ ਬਾਅਦ ਨਾ ਤਾਂ ਲਿਖਤੀ ਨਾ ਹੀ ਜ਼ੁਬਾਨੀ ਰੂਪ ਦੇ ਵਿੱਚ ਸਮਾਂ ਮੰਗਿਆ ਗਿਆ ਤੇ ਨਾ ਹੀ ਦਿੱਤਾ ਗਿਆ। ਇਸ ਕਰਕੇ ਜਾਰੀ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਗਈ, ਜੋ ਸਿੱਧੇ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੈ। ਬਾਗੀ ਧੜਾ ਵਾਰ ਤੇ ਇਸੇ ਕਿ ਉਸ ਲੀਡਰਸ਼ਿਪ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਨੇ ਇਸ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ। ਤੇ ਸੰਜੀਤ ਸਿੰਘ ਹੈ, ਅਸੀਂ ਉਸ ਤੇ ਥੋੜਾ ਜਿਹਾ ਹੋਰ ਸਪਸ਼ਟ ਚਾਹੁੰਦੇ ਹਾਂ ਤੁਸੀਂ ਕਰੋ ਕਿ ਕੀ ਹੂਬਹੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਕੀ ਅਕਾਲੀ ਦਲ ਨੂੰ ਹੋਰ ਸਮਾਂ ਨਹੀਂ ਦਿੱਤਾ ਗਿਆ ਇਸ ਦੇ ਲਈ?
ਅੱਛਾ, ਬੁਲਾਉਂਦੇ ਰਹਿੰਦੇ ਨੇ।
ਜੀ।
ਇਹਨਾਂ ਕੋਲ ਕਿਸੇ ਦਾ ਸਾਡਾ ਪਰਿਵਾਰ ਤਾਂ ਸ਼ਹੀਦਾਂ ਦਾ ਚੈਂਪੀਅਨ ਆ ਤੇ ਜੇਲ੍ਹਾਂ ਕੱਟਣ ਦਾ।
ਭੇਜਦੇ ਹੋ ਇੱਥੇ, ਉਹਨਾਂ ਨੂੰ ਦੱਸ ਕੇ ਭੇਜਿਓ।
ਜੀ ਜੀ ਤਾਂ ਦੁਬਾਰਾ ਤੋਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਮਨਜੀਤ ਸਿੰਘ ਹੋਰਾਂ ਦੇ ਨਾਲ, ਐਸਜੀਪੀਸੀ ਮੈਂਬਰ ਨੇ ਇਸ ਵੇਲੇ। ਪਰ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਅਕਾਲੀ ਦਲ ਦਾ ਤੇ ਬਾਗੀ ਧੜੇ ਦੇ ਦਲ ਦੇ ਜੋ ਆਗੂ ਨੇ ਉਹਨਾਂ ਨਾਲ ਵੀ ਰਾਬਤਾ ਕਰਾਂਗੇ। ਸ਼੍ਰੋਮਣੀ ਕਮੇਟੀ ਮੈਂਬਰ ਜਿਹੜੇ ਮਿਲ ਕੇ ਆਏ ਸੀ ਬੀਤੇ ਕੱਲ, ਪ੍ਰੈਸ ਨੋਟ ਜਾਰੀ ਦਾਅਵਾ ਨਹੀਂ ਲੈਣੇ, ਨਾ ਜ਼ੁਬਾਨੀ ਤੌਰ ਤੇ ਨਾ ਲਿਖਤੀ ਤੌਰ ਤੇ, ਨਾ ਸਮਾਂ ਮੰਗਿਆ ਨਾ ਸਮਾਂ ਦਿੱਤਾ ਗਿਆ, ਕਿਉਂਕਿ ਇਹ ਗੱਲ ਜਿਹੜੀ ਹੈ ਉਹਨਾਂ ਨੇ ਕੀਤੀ ਹੈ। ਸ਼੍ਰੀ ਅਕਾਲ ਦਾ ਸਮਾਂ ਸੀ, ਤੇਈ ਦਸੰਬਰ ਤੋਂ ਬਾਅਦ ਮਿਆਦ ਪੂਰੀ ਹੋ ਚੁੱਕੀ ਹੈ, ਤਿੰਨ ਜਨਵਰੀ ਜਿਹੜੀ ਹੈ ਉਹ ਅੱਜ ਹੋ ਚੁੱਕੀ ਹੈ, ਦਸ ਤੋਂ ਗਿਆਰਾਂ ਦਿਨ ਉੱਪਰ ਹੋ ਚੁੱਕੇ ਨੇ ਤੇ ਗਏ, ਨਾ ਸੱਤ ਮੈਂਬਰੀ ਕਮੇਟੀ ਦੀ ਕੋਈ ਮੀਟਿੰਗ ਹੋਈ। ਇਹ ਬਾਗੀ ਧੜੇ ਦੇ ਵੱਲੋਂ ਬਹੁਤ ਵੱਡੇ ਇਲਜ਼ਾਮ ਨੇ। ਆਖਿਰਕਾਰ ਕਿਉਂ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੋਈ ਹੈ, ਉਸ ਹੁਕਮਨਾਮੇ ਦੀ ਉਲੰਘਣਾ ਹੋ ਰਹੀ ਹੈ ਜੋ ਦੋ ਦਸੰਬਰ ਨੂੰ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ ਫੈਸਲਾ। ਸਰਦਾਰ ਸਾਹਿਬ ਨੇ ਕਿਹਾ ਕਿ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ। ਇਹ ਦਾਅਵਾ ਜੋ ਹੈ ਉਹ ਬਾਗੀ ਧੜੇ ਦੇ ਵੱਲੋਂ ਕੀਤਾ ਗਿਆ, ਜੋ ਸ਼੍ਰੋਮਣੀ ਕਮੇਟੀ ਮੈਂਬਰ ਮਿਲੇ ਸੀ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਗਿਆਨੀ ਰਘਬੀਰ ਸਿੰਘ ਨੂੰ ਬੀਤੇ ਕੱਲ ਐਸਜੀਪੀਸੀ ਮੈਂਬਰ ਮਿਲੇ ਸੀ। ਇਹ ਸਾਰੇ ਉਹ ਮੈਂਬਰ ਨੇ ਜੋ ਅਕਾਲੀ ਦਲ ਦੇ ਬਾਗੀ ਧੜੇ ਦੇ ਨਾਲ ਸੰਬੰਧਿਤ ਨੇ। ਜਸਵੰਤ ਸਿੰਘ ਪੁੜੈਨ, ਪਰਮਜੀਤ ਸਿੰਘ ਰਾਏਪੁਰ, ਤੇ ਮਨਜੀਤ ਸਿੰਘ, ਕਰਨੈਲ ਸਿੰਘ ਪੰਜੋਲੀ, ਸਤਵਿੰਦਰ ਸਿੰਘ ਟੌਹੜਾ, ਮਹਿੰਦਰ ਸਿੰਘ ਹੁਸੈਨਪੁਰ, ਤਮਾਮ ਉਹ ਆਗੂ ਜਿਹੜੇ ਇਸ ਵੇਲੇ ਦਾਅਵਾ ਕਰ ਰਹੇ ਨੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਦੱਸਿਆ ਹੈ ਕਿ ਤੇਈ ਦਸੰਬਰ ਤੋਂ ਬਾਅਦ ਕੋਈ ਮਿਆਦ ਨਹੀਂ ਵਧਾਈ ਗਈ, ਤੇਈ ਦਸੰਬਰ ਤੋਂ ਬਾਅਦ ਕੋਈ ਸਮਾਂ ਨਾ ਮੰਗਿਆ ਗਿਆ, ਨਾ ਦਿੱਤਾ ਗਿਆ, ਨਾ ਲਿਖਤੀ ਤੌਰ ਤੇ ਨਾ ਜ਼ੁਬਾਨੀ ਤੌਰ ਤੇ। ਦੁਬਾਰਾ ਤੋਂ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ ਭਾਈ ਮਨਜੀਤ ਸਿੰਘ ਹੋਰਾਂ ਦੇ ਨਾਲ ਕਿ ਭਾਈ ਮਨਜੀਤ ਸਿੰਘ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ, ਕਰਨੈਲ ਸਿੰਘ ਪੰਜੋਲੀ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ, ਜਸਵੰਤ ਸਿੰਘ ਪੁੜੈਨ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ। ਪਰ ਵੱਡੀ ਖਬਰ ਅਕਾਲੀ ਦਲ ਦੇ ਨਾਲ ਜੁੜੀ ਹੋਈ, ਦਰਅਸਲ ਸਭ ਦੀਆਂ ਨਿਗਾਹਾਂ ਇਸ ਤੇ ਨੇ ਕਿ ਆਖਿਰਕਾਰ ਕਿਉਂ ਇਨ ਬਿਨ ਲਾਗੂ ਨਹੀਂ ਕੀਤਾ ਗਿਆ ਜਾਂ ਹੁਕਮਨਾਮੇ ਦੀ ਪਾਲਣਾ ਨਹੀਂ ਹੋ ਰਹੀ। ਭਾਈ ਮਨਜੀਤ ਸਿੰਘ ਸਾਡੇ ਨਾਲ ਇਸ ਵੇਲੇ ਮੁੜ ਤੋਂ ਜੁੜੇ ਨੇ। ਭਾਈ ਮਨਜੀਤ ਸਿੰਘ ਜੀ, ਜੇ ਮੇਰੀ ਆਵਾਜ਼ ਮਿਲ ਰਹੀ ਹੋਵੇ, ਸਵਾਲ ਇਹੀ ਸੀ। ਦੁਬਾਰਾ ਤੋਂ ਰਾਬਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨੈਟਵਰਕ ਦੀ ਕੋਈ ਦਿੱਕਤ ਆ ਰਹੀ ਹੈ ਜਿਸ ਕਰਕੇ ਰਾਬਤਾ ਨਹੀਂ ਹੋ ਰਿਹਾ, ਪਰ ਇਸੇ ਖਬਰ ਤੇ ਬਣੇ ਹੋਏ ਹਾਂ ਅਸੀਂ। ਅੱਜ ਇਸ ਗੱਲ ਤੇ ਅਸੀਂ ਚਰਚਾ ਕਰ ਰਹੇ ਹਾਂ ਦਰਅਸਲ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨ ਵੱਲੋਂ ਸੁਣਾਇਆ ਗਿਆ ਸੀ, ਕੀ ਉਸ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ? ਕੀ ਉਸ ਹੁਕਮਨਾਮੇ ਦੀ ਪਾਲਣਾ ਨਹੀਂ ਹੋ ਰਹੀ? ਪਹਿਲਾਂ ਤਿੰਨ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਅਸਤੀਫੇ ਪ੍ਰਵਾਨ ਕਰਕੇ ਤਿੰਨ ਦਿਨ ਦੇ ਵਿੱਚ ਵਿੱਚ ਰਿਪੋਰਟ ਜਥੇਦਾਰ ਸਾਹਿਬਾਨ ਨੂੰ ਜਾਂ ਪੰਜ ਸਿੰਘ ਸਾਹਿਬਾਨ ਨੂੰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਵੇ, ਕਿ ਤਿੰਨ ਦਿਨ ਦੇ ਵਿੱਚ ਵਿੱਚ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਤਿੰਨ ਦਿਨ ਦੇ ਵਿੱਚ ਵਿੱਚ ਅਸਤੀਫੇ ਪ੍ਰਵਾਨ ਕੀਤੇ ਜਾਣ, ਜਿਸ ਤੋਂ ਬਾਅਦ ਖਬਰ ਇਹ ਆਈ ਕਿ ਅਕਾਲੀ ਦਲ ਦੇ ਵੱਲੋਂ ਅਰਜ਼ੋਈ ਕੀਤੀ ਗਈ ਜਥੇਦਾਰ ਸਾਹਿਬਾਨ ਨੂੰ, ਜਿਸ ਤੋਂ ਬਾਅਦ ਵੀਹ ਦਿਨ ਦਾ ਸਮਾਂ ਹੋਰ ਵਧਾ ਦਿੱਤਾ ਗਿਆ। ਵੀਹ ਦਿਨ ਦਾ ਸਮਾਂ ਵਧਾਉਣ ਤੋਂ ਬਾਅਦ ਤੇਈ ਦਸੰਬਰ ਨੂੰ ਇਹ ਮਿਆਦ ਪੂਰੀ ਹੋ ਚੁੱਕੀ ਸੀ ਤੇ ਹੁਣ ਅਕਾਲੀ ਦਲ ਦਾ ਬਾਗੀ ਧੜਾ, ਜੋ ਸ਼੍ਰੋਮਣੀ ਕਮੇਟੀ ਮੈਂਬਰ ਨੇ, ਜੋ ਗਿਆਨੀ ਰਘਬੀਰ ਸਿੰਘ ਨੂੰ ਮਿਲ ਕੇ ਆਏ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਮਿਲ ਕੇ ਆਏ ਨੇ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਹਾਂ ਜ਼ਰੂਰ ਇਹ ਗੱਲ ਇੰਨੀ ਜ਼ਰੂਰ ਹੈ ਕਿ ਤਿੰਨ ਦਿਨ ਤੋਂ ਬਾਅਦ ਵੀਹ ਦਿਨ ਦਾ ਸਮਾਂ ਅਕਾਲੀ ਦਲ ਦੇ ਵੱਲੋਂ ਜ਼ਰੂਰ ਲਿਆ ਗਿਆ ਸੀ, ਪਰ ਤੇਈ ਦਸੰਬਰ ਨੂੰ ਇਸ ਦੀ ਮਿਆਦ ਪੂਰੀ ਹੋ ਚੁੱਕੀ ਹੈ।